ਸਾਹਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਪਿੰਦਾਂ ਨੇ ਵੀ ਦੇਵੇ। ਛੋਟਾ ਜਿਹਾ ਮੈਂ ਉਹਦਾ ਬਰੀਫ ਤੁਹਾਨੂੰ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਚਿੱਠੀ ਇਹ ਮੈਨੂੰ ਬਾਈ ਨੇ ਮੁਖਾਤਬ ਕੀਤੀ ਆ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਕਾਲਪੁਰਖ ਬਾਰੇ ਅਪੀਲ ਵੀ ਇੱਕ ਕਰਨੀ ਚਾਹਨਾ। ਕਿ ਇਹ ਇੱਕ ਕੌਮੀ ਮੁੱਦਾ ਦੇ ਕੌਮੀ ਅਭੀਲ ਵੀ ਇੱਕ ਕਰਨੇ ਚਾਹਣਾ ਕਿ ਇਹ ਇੱਕ ਕੌਮੀ ਮੁੱਦਾ ਦੇ ਕੌਮੀ ਸੰਘਰਸ਼ੀ ਯੋਧੇ ਦਾ ਉਸ ਮਹਾਨ ਆਗੂ ਦਾ ਜਿਹਨੇ ਨੇਜਲੇ ਨਹੀਂ ਕੌਮ ਪ੍ਰਾستی ਲਈ ਇੱਕ ਬੜਾ ਵੱਡਾ ਜਿਹੜਾ ਆ ਉਹ ਕਾਰਜ ਕੀਤਾ ਤੇ بار بار ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ ਚ ਲਿਆ ਦਿਆਂ ਅਸੀਂ ਸਨਿਚਰ ਮਾਰ ਨੂੰ ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ ਵਕੀਰ ਸਾਹਿਬਾਨ ਤੇ ਜਿਹੜੇ ਜੱਜ ਸਾਹਿਬਾਨ ਸਾਡੇ ਕੋਲ ਸੰਬੰਧਤ ਆ ਉਹ ਰਾਇਮਾਂ ਵੀ ਭੇਜ ਦਿੰਦੇ ਆ ਉਹਨਾਂ ਦੀ ਚੰਡੀਗੜ੍ਹ ਸਬਾ ਅਫਸਰ ਦੇ ਵਿੱਚ ਇੱਕ ਪਾਵਲਕ ਅਪਰੀਨਲ ਲਈ ਮੀਟਿੰਗ ਵੀ ਕੀਤੀ ਜਾਊਗੀ ਤਾਂ ਕਿ ਭਾਈ ਰਾਜਵਾਨਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਪਿੰਦਨ ਵੀ ਦੇਵੇ ਛੋਟਾ ਜਿਹਾ ਮੈਂ ਉਹਦਾ ਬ੍ਰੀਫ ਤੁਹਾਨੂੰ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਚਿੱਠੀ ਇਹ ਮੈਨੂੰ ਬਾਈ ਨੇ ਮੁਕਾਤਬ ਕੀਤੀ ਆ ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਹੈ ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਸ਼ ਦੇ ਮੌਜੂਦਾ ਹਾਕਮ ਹੁਕਮਰਾਨਾਂ ਵੱਲੋਂ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਬੋਰਡ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਤ ਅਪੀਲ ਤੇ ਫੈਸਲਾ ਲੈਣ ਤੋਂ ਅਨਕਾਰ ਕੀਤਾ ਜਾ ਰਿਹਾ ਹੈ 20s ਤੋਂ 20 ਤੋ ਲੈ ਕੇ ਹੁਣ ਤੱਕ ਦੇਸ਼ ਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਹਦੇਸ਼ ਜਾਰੀ ਕੀਤੇ ਗਏ ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤੇ ਸੁਪਰੀਮ ਕੋਰਟ ਦੇ ਹਦੇਸ਼ਾ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਹਦੇਸ਼ਾ ਨੂੰ ਲਾਗੂ ਕਰਵਾ ਸਕੇ ਜੇਕਰ ਦੇਸ਼ ਦੀ ਸੁਪਰੀਮ ਕੋਰਟ ਦੀ ਕੋਈ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ ਕੇਂਦਰ ਅੱਗੇ بے بس ਹੋ ਜਾਵੇ ਫਿਰ انصاف ਲਈ ਕਿਹੜਾ ਰਾਹ ਬਚਦਾ ਹੈ ਮੈਨੂੰ نظر ਨਹੀਂ ਆਉਂਦਾ ਦੂਸਰਾ ਉਹਨੇ بھائی راਜਵਾਨਾ ਸਾਹਿਬ ਨੇ ਇੱਕ ਆ ਜਿਹੜਾ ਪਹਿਲਗਾਮਾ ਪਿੱਛੇ ਜਿਹੜਾ ਬੜਾ ایپیسوڈ ਹੋਇਆ ਉਹ ਤੇ ਦੁੱਖ ਦੀ ਵੀ ਅਝਾਰ ਕੀਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਤਫਦਾਈ ਘਟਨਾ ਵਾਪਰੀ ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਕਤਲ ਲੋਕਾਂ ਨੂੰ ਇਸ ਵਿੱਚ ਕਤਲ ਆਮ ਕਰ ਦਿੱਤਾ ਗਿਆ ਉਹ ਵੀ ਹਿੰਦੂ ਸਨ ਇਸ ਘਟਨਾ ਬਹੁਤ ਅਖਦਾਈ ਹੈ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹਨੇ ਹੀ ਘੱਟ ਹੈ ਹਿੰਦੂ ਵੀ ਸਾਡੇ ਹੀ ਭਰਾ ਹਨ ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹਾਰ ਜ਼ਲਮ ਕਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਾਬਕ ਸਿਖਾਵਾਂਗੇ ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ ਪਹਿਚਾਨ ਦੇ ਕੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ ਧੀਆਂ ਭੈਣਾਂ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ ਤਿੰਨ ਦਿਨ ਨਿਰਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ-ਕੱਢ ਕੇ ਕਤਲੇਆਮ ਕਰਦੇ ਰਹੇ ਉਦੋਂ ਵੀ ਦੇਸ਼ ਦੀ ਕਿਸੇ ਪੁਲਿਸ ਨੇ ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਹੁਣ ਸਾਨੂੰ ਦੇਖਦੇ ਹੁਕਮਰਾਨਾ ਇਹ ਤਾਂ ਦੱਸ ਦਿਓ ਫਿਰ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਦੀ ਕਿਸ ਤੇ ਹਮਲਾ ਕਰਦੀ ਇਹ ਉਹਨਾਂ ਦੀ ਆਪਣੀ ਇਹ ਹੈਗੀ ਆ ਗਾਂਹ ਉਹ ਕਹਿੰਦੇ ਬਿਲਕਸ ਬਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਦੀਆਂ ਸਜ਼ਾਵਾਂ ਚਾ ਉਮਰ ਕੈਦ ਵਿੱਚੋਂ 4-4 ਸਾਲ ਪੂਰੀਆਂ ਹੋ ਜਾਂਦੀਆਂ ਹਨ ਬੁਲੰਤਕਾਰੀਆਂ ਨੂੰ ਸਮਾਜ ਸੇਵੀ ਕਹਿ ਕੇ ਹਰ ਚੋਣਾ ਤੋਂ ਪਹਿਲਾਂ ਪਰੋਲਾ ਦਿੱਤੀਆਂ ਜਾਂਦੀਆਂ ਹਨ ਦੇਸ਼ ਦੇ ਹੁਕਮਰਾਨ ਅਨਸਾਫ਼ ਲਈ ਦੋਹਰੇ ਮਾਪਦੰਡ ਅਪਣਾ ਰਹੇ ਹਨ ਜਦੋਂ ਵੀ ਧਰਮ ਪੁੱਛ ਕੇ ਪਹਿਚਾਨ ਦੇਖ ਕੇ ਕਤਲੇਆਮ ਹੁੰਦਾ ਹੈ ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਕਿਉਂ ਵਾਂਗ ਲੱਗਦੀਆਂ ਹਨ ਤੇ ਇਹ ਪੋਲੇ ਪਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਬੋਟਾਂ ਦਾ ਤੁਰਬੀ ਕਰਨ ਵਿੱਚ ਕੰਮਜਾਬ ਹੋ ਜਾਂਦੇ ਹਨ ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਾਰੀਖ ਤੈਅ ਕਰ ਦਿੱਤੀ ਗਈ ਸੀ ਉਸ ਸਮੇਂ ਾਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਗਾਇਤ ਵੱਲ ਤਬਦੀਲ ਕਰਾਉਣ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ ਜਿਸ ਨੂੰ ਰਾਸ਼ਟਰਪਤੀ ਜੀ ਨੇ ਸਵਕਾਰ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਹੀ ਵਿਚਾਰ ਅਧੀਨ ਪਈ ਹੈ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਜਿਸ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸ ਕਮੇਟੀ ਨੂੰ ਮਿਲਣ ਦੀ ਸਮਾਂ ਹੀ ਨਹੀਂ ਦਿੱਤਾ ਗਿਆ ਇਹ ਸਾਡੀਆਂ ਸੰਸਥਾਵਾਂਾਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਹੈ ਇਹਨਾਂ ਛਾਤੀ ਹੁਕਮਰਾਨਾਂ ਨੇ ਸਾਡੀਆਂ ਸਰਵਉੱਚ ਧਾਰਮਿਕ ਸਖਸ਼ੀਤਾ ਨੂੰ ਜੈਟ ਪਲੱਸ ਰੱਖਿਆ ਤੇ ਵਿਦੇਸ਼ੀ ਦੌਰਿਆਂ ਦੇ ਲਾਹਜ਼ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ। ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ ਇਹਨਾਂ ਦੀਆਂ ਸ਼ਾਸ਼ਣ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ। ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ। ਮੇਰੀ ਜ਼ਿੰਦਗੀ ਮੇਰੀਆਂ ਸੰਸਥਾਵਾਂ ਦੇ ਮਾਣ ਸਨਮਾਨ ਤੋਂ ਕੀਮਤੀ ਨਹੀਂ ਹੈ ਇਹ ਚੇਚੇ ਤੌਰ ਤੇ ਉਹਨੇ ਇੱਕ ਲਿਖਿਆ ਇਸ ਲਈ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਪਾਈ ਗਈ ਅਪੀਲ ਨੂੰ ਤੁਰੰਤ ਵਾਪਸ ਲਿਆ ਜਾਵੇ ਤਾਂ ਕਿ ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਦੇ ਅਸਲ ਸਾਜ਼ਿਸ਼ੀ ਅਤੇ ਨਫ਼ਰਤ ਦੀ ਚਿਹਰੇ ਨੂੰ ਬੇਕਨਕਾਬ ਕੀਤਾ ਜਾ ਸਕੇ ਇਹ ਫੈਸਲਾ ਤੁਰੰਤ ਹੀ ਲਿਆ ਜਾਵੇ ਮੌਤਾਂ ਜੀਵਨ ਦਾ ਸੱਚ ਹੈ ਇਸ ਤੋਂ ਕੀ ਡਰਨਾ ਵੈਸੇ ਵੀ ਹੁਣ ਜ਼ਿੰਦਗੀ ਤੇ ਮੌਤ ਵਿਚਲਾ ਫਰਕਾ ਮਿਟ ਗਿਆ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇਖਣ ਵਾਲਾ ਭਾਈ ਬਲਵੰਤ ਸਿੰਘ ਰਾਜਵਾਨਾ ਕੇਂਦਰੀ ਜੇਲ੍ਹ ਪਠਿਆਲਾ ਸੋ ਉਹਨਾਂ ਨੇ ਆਪਣਾ ਬਿਲਕੁਲ ਕਲੀਅਰ ਉਹਦੋਂ ਸਾਨੂੰ ਮੁਲਾਕਾਤ ਵੀ ਕੀਤਾ ਸੀ ਤੇ ਅਸੀਂ ਚਾਹੁੰਦੇ ਭਈ ਜਿਹੜੀ ਸਿੱਖ ਕੌਮ ਸਮੁੱਚੇ ਤੌਰ ਤੇ ਇਹ ਇੱਕ ਦੀ ਕੀਮਤੀ ਜਾਨ ਹੈ ਜਿਹੜੀ ਅੱਜ ਮਨ ਬਣਾ ਕੇ ਬੈਠੀ ਆ ਭਈ ਇੱਕ ਪਾਸੇ ਇੱਕ ਪਾਸੜ ਜਿਹੜਾ ਫੈਸਲਾ ਕੀਤੇ ਪਰ ਸਰਕਾਰ ਦਾ ਨਰਕਾਤਮਕ ਜਿਹੜਾ ਰਵਈਆ ਉਹ ਇਹੋ ਜਿਹੇ ਗੱਲਾਂ ਕਰ ਲਈ ਸਾਨੂੰ ਮਜਬੂਰ ਕਰ ਰਿਹਾ ਸੋ ਨਿਮਰਤਾ ਸਹਿਰ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਆਪਣੀਆਂ ਬਾਦ ਤੋਂ ਬਾਦ ਰਹਿਵਾ ਭੇਜੋ ਅੱਗੇ 26 ਲੱਖ ਤੁਸੀਂ ਆਪਣੇ ਉਦੋਂ ਸਿਗਨੇਚਰ ਵੀ ਕੀਤੇ ਪਰ ਸਰਕਾਰ ਦੇ ਕੰਨ ਮੋਲੇ ਕਦੇ ਆਪਾਂ ਚੰਡੀਗੜ੍ਹ ਤੇ ਕਦੇ ਰਾਸ਼ਟਰਪਤੀ ਕੋਲ ਕਿਸੇ ਨੇ ਸਾਨੂੰ ਸਮਾਂ ਨਹੀਂ ਦਿੱਤਾ ਏ ਮੈਂ ਸਮਝਦਾ ਸਾਨੂੰ ਸਮਾਂ ਕਿਉਂਕਿ ਇਹ ਇਲੈਕਟਿਡ ਕਨਸਟੀਚਿਊਸ਼ਨਲ ਬਾਡੀ ਆ ਤੇ ਜਲਾਦ ਦੀ ਵੀ ਕੋ ਹੱਦ ਹੁੰਦੀ ਆ ਇਹ ਜਲਾਦ ਦੀ ਹੱਦ ਕੀ ਆ ਕਿ ਇਨਸਾਫ ਮੰਗਣਾ ਵੀ ਇਸ ਧਰਤੀ ਦੇ ਉੱਤੇ ਅਜ ਔਖਾ ਹੋ ਗਿਆ ਲੋਕ ਕਹਿੰਦੇ ਜੇ ਇਨਸਾਫ ਦੇ ਉਹ ਭਾਈ ਰਾਜੋਣਾ ਸਾਹਿਬ ਕਹਿੰਦੇ ਮੇਰੇ ਨਾਲ ਇਨਸਾਫ ਕੀਤਾ ਜਾਵੇ ਸੋ ਦੂਸਰਾ ਕਿਉਂਕਿ ਕੋਈ ਸਖ਼ੀਤਾਂ ਸਾਡੇ ਕੋਲ ਪਿਛਲੇ ਸਮੇਂ ਦੌਰਾਨ ਉਹ ਰੁਕਕਤ ਹੋ ਗਈਆਂ ਜਿਨ੍ਹਾਂ ਦੇ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਨੀ ਸਹਾਇਤਾ ਜਿਹੜੀ ਦਿੱਤੀ ਜਾਊਗੀ ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਸ ਦਿਨ ਸਾਡਾ ਸਕੱਤਰ ਗਿਆ ਵੀ ਸੀ ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ 'ਚ ਕਰਾ ਦਿੰਨੇ ਪਰ ਉਹ ਕਹਿੰਦੇ ਕੋਈ ਨਹੀਂ ਸਾਡਾ ਇਸੇ ਠੀਕ ਹੋ ਰਿਹਾ ਇਸ ਕਰਕੇ ਉਹਨਾਂ ਨੂੰ ਤੁਰੰਤ ਤੇ ਸਹਾਇਤਾ ਦਿੱਤੀ ਜਾਊਗੀ ਦੂਸਰਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਚਗੰਨ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਮਹਾਨ ਬੁੰਗਾ ਬਾਬਾ ਕਰਵਕ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ ਕਿਉਂਕਿ ਮੈਂ ਉਹhle ਨਹੀਂ ਟੈਲੀਫੋਨ ਤੇ ਆ ਚੁੱਕਾ ਉਹਨਾਂ ਦੀ ਵੀ ਮਨਛਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ ਪਰ ਚਲੋ ਜਦੋਂ ਆਉਣਗੇ ਫਿਰ ਉਹ ਆਪ ਪਰਿਵਾਰ ਬੁਆ ਲੂਗਾ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੋਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ ਦੂਸਰਾ ਮੈਂ ਦੱਸਦੇ ਆ ਜਿੱਥੇ ਰੈਣ ਬਸੇਰਾ ਸੀ ਉਹਨਾਂ ਦਾ ਉਹ ਘਰ ਵੀ ਸ਼੍ਰੋਮਣੀ ਗੁਰਮੈਲਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਧਰਮ ਨੂੰ ਆਪਣੇ ਨਾਮ ਸ਼੍ਰੋਮਣੀ ਕਮੇਟੀ ਦੇ ਨਾਮ ਕਰਵਾ ਗਏ ਆ ਸੋ ਉਹਨਾਂ ਦਾ ਜਾਣਾ ਕਿਉਂਕਿ ਉਮਰ ਭਾਵੇਂ 84 ਸਾਲੇ ਸੀ ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਆ ਦੂਜਾ ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਉਹ ਸਾਨੂੰ ਵਿਛੋੜਾ ਦੇ ਗਏ ਯਾਨੀ ਮੋਰ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਬਾਬੇ ਬਾਬਾ ਦਵਿੰਦਰ ਸਿੰਘ ਜੀ ਰਾਟਵੇ ਵਾਲਾ ਦਵਿੰਦਰ ਸਿੰਘ ਨਾ ਦਵਿੰਦਰ ਜੀ ਬਾਬਾ ਸਾਹਿਬ ਬਾਬਾ ਇੰਦਰਜੀਤ ਸਿੰਘ ਜੀ ਰਾਟਵੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਵਿਛੜ ਗਈ ਉਹਨਾਂ ਦੀ ਤਸਵੀਰ ਤੇ ਸਰਦਾਰ ਰਣਜੀਤ ਸਿੰਘ ਜੀ ਚੀਮਾ ਜਿਹੜੇ ਉਹਗੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਹਰਸਾ ਸਾਡੇ ਮੈਂਬਰ ਵੀ ਰਹੇ ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਕਿਹਨਾਂ ਸਾਡੇ ਕੋਲ 4-5 ਇੰਸਟੀਚੂਨ ਆ ਹਤੇਗੜ੍ਹ ਉਹ ਕੋ ਦਿਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਂ ਰੱਖਿਆ ਜਾਊਗਾ ਸੋ ਇੱਕ ਆ ਜਿੱਥੋਂ ਆਪਾਂ ਹੁਣ ਆਉਣੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੋਂ ਇਹ ਕਈ ਵਾਰੀ ਇਤਨਾ ਮਹਿਸੂਸ ਹੁੰਦਾ ਕਿ ਸ਼ਾਇਦ ਇਹ ਪਾਸਾ ਵੱਖਰਾ ਆ ਇਹ ਅਸੀਂ ਜਿਹੜੀ ਸਾਰੀ ਸਟਰੀਟ ਯਾਰ ਇਹਦਾ ਸੁੰਦਰੀ ਕਰਨ ਦਾ 2-3-4 ਸਾਲ ਪਹਿਲਾਂ ਜਦਨ ਕੀਤਾ ਸੀ ਕਿ ਇਹਨੂੰ ਕਰ ਲਿਏ ਆਪਾਂ ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਆਲਿਆਂ ਨੂੰ ਦੇ ਦਿੱਤੀ ਸੀ ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼ੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸਤਿਗ੍ਰੰਥ ਸ੍ਰੀ ਹਰਮੰਦਰ ਸਾਹਿਬ ਆ ਉਹ ਲੋਕ ਕਿਉਂਕਿ ਜਿਹੜੇ ਆਪਾਂ ਘੰਟਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜ਼ਾ ਖੂਬਸੂਰਤ ਆ ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ ਤੋਂ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਬਾਬਾ ਬਿਸ਼ਨ ਸਿੰਘ ਜੀ ਮੁਖੀ ਤਰਨਾ ਦਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲਾਉਣ ਦਾ ਸੋ ਸਾਡਾ ਪ੍ਰੈਸ ਦਾ ਵੀ ਤੇ ਭਾਈ ਰਾਜਵਾਨਾ ਸਾਹਿਬ ਪ੍ਰਤੀ ਸਾਰੇ ਜੈਕਟਰ ਦੇ ਵਿੱਚ ਅੱਜ ਖੁੱਲ ਕੇ ਵਿਚਾਰਾ ਹੋਣਾ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਵੱਡੇ ਪੱਧਰ ਤੇ ਆਪਣੀਆਂ ਸਾਰੀਆਂ ਰਾਇਵਾਂ ਦੇਖ ਕੇ ਇਹ ਫੈਸਲਾ ਜਿਹੜਾ ਆ ਕਿਵੇਂ ਦਾ ਹੋਣਾ ਚਾਹੀਦਾ ਭਾਈ ਰਾਜਵਾਨਾ ਸਾਹਿਬ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਅਨੁਕੂਲ ਵੀ ਹੋਵੇ ਤੇ ਕੌਮ ਦੇ ਵੀ ਅਨੁਕੂਲ ਹੋਵੇ ਸਾਡੀਆਂ ਪਰੰਪਰਾਵਾਂ ਦੇ ਅਨੁਕੂਲ ਵੀ ਹੋਵੇ ਸੋ ਮੈਥ ਫਿਰ ਦੁਆਰਾ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ਾ ਉਰਦ ਜਾਗ ਲੜ ਰਹੀ ਹੈ ਤੇ 17 ਮੋਤਾ ਜਿਹੜੀਆਂ ਨੇ ਉਹ ਮਜੀਠੇ ਰਕੇ ਦੇ ਵਿੱਚ ਤੇ ਅਸੀਂ ਜੱਲੀ ਜੀ ਸ਼ਰਾਬ ਦੀਆਂ ਨੇ ਬਾਕੀ ਇਹ ਜੰਦੀ ਦੀ ਮੌਤ ਦੀ ਲੜਾਈ ਜੂਝਦੇ ਪਏ ਨੇ ਦੇਖੋ ਮੇਰਾ خیال ਇਹ ਦੂਜਾ ਜਾਂ ਤੀਜਾ ਗਾੜ ਹੋ ਗਿਆ ਸ਼ਰਾਬ ਦਾ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਇਹ ਸਾਰਾ ਕੁਝ ਬੰਦ ਕਰਦੇ ਆਂਗੇ ਤੇ ਮੇਰਾ ਖਿਆਲ ਅੱਗੇ ਤਾਂ ਆਪਾਂ ਸੁਣਦੇ ਸੀ ਭਈ ਆ ਪਾਊਡਰ ਪੂਡਰ ਖਾ ਲੈਂਦੇ ਯਾਰ ਜਾਤ ਮਤਿਆ ਹੋ ਜਾਂਦੀ ਸੀ ਇਹ ਤਾਂ ਹੁਣ ਪਾਊਡਰ ਤੋਂ ਵੀ ਉੱਤੋਂ ਹੀ ਹੋ ਗਿਆ ਭਈ ਇਹ ਸ਼ਰਾਬ ਦੇ ਨਾਲ ਹੀ ਲੋਕ ਮਾਰ ਰਹੇ ਸੋ ਮੈਂ ਸਮਝਦਾ ਪੰਜਾਬ ਸਰਕਾਰ ਦੀ ਬੜੀ ਵੱਡੀ ਫੇਲਿਅਰ ਆ ਇਹ ਨਸ਼ਾ ਕਹਿੰਦੇ ਸੀ ਘਟਾਉਣਾ 31 ਮਈ ਤੱਕ ਤਾਂ ਮੇਰਾ ਖਿਆਲ 31 ਮਈ ਤੱਕ ਤਾਂ ਉਹ ਵੀ ਪਰ ਰਵਾਈਓ ਆ ਜਿਹੜੇ 17-17 ਬੰਦੇ ਤਾਂ ਹਲੇ ਬਾਕੀ ਜਿਹੜੇ ਬੈਠੇ ਯੂਜ਼ ਰਹੇ ਲੜਾਈ ਦੇ ਨਾਲ ਉਹਨਾਂ ਦਾ ਕੀ ਹਾਲ ਹੋਊਗਾ ਸਾਧੀਆਂ ਜਿਵੇਂ ਦੋਹਾ ਬੁਕਾ ਦੇ ਹਾਲਾਤ ਖਰਾਬ ਸੀਗੇ ਨਾ ਪੰਜਾਬ ਦੇ ਵਿੱਚ ਬਹੁਤ ਜਗ ਵਰਗਾ ਮਾਹੌਲ ਰਿਆ ਜੀ ਦੋਹਾ ਸਰਕਾਰਾਂ ਨੂੰ ਕੀ ਕਹਿਣਾ ਚਾਹਦੇ ਹੋ ਮੈਂ ਤਾਂ ਦੇਖੋ ਨmberਤਾ ਸਾਹਿਬ ਦੋਹਾ ਸਰਕਾਰਾਂ ਨੂੰ ਆਪਣੇ ਨੂੰ ਵੀ ਉਹਨਾਂ ਨੂੰ ਵੀ ਕਿ ਪੰਜਾਬ ਬਾਰਡਰ ਸਟੇਟ ਹੈ ਚਾਹੇ ਕਹਤਰ ਦੀ ਲੜਾਈ ਸੀ ਚਾਹੇ ਪਹਿੜ ਦੀ ਲੜਾਈ ਸੀ بڑے ਵੱਡੇ ਮੰਡਲ ਜਿਹੜੇ ਮੱਦਲ ਵਟਕਾਏ ਨਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਇਹ ਪੰਜਾਬ ਦੀ ਧਰਤੀ ਗੁਰਾਂ ਦੀ ਧਰਤੀ ਆ ਇਹ ਸਾਰਾ ਕੁਝ ਝਰ ਵੀ ਲੈਂਦੀ ਆ ਤੇ ਮੈਂ ਸਮਝਦਾ ਵੀ ਦੁਆ ਮੋਰਖਾ ਨੂੰ ਇਹ ਤੁਰੰਤ ਬੰਦ ਕਰਨਾ ਚਾਹੀਦਾ ਤੇ ਹੁਣ ਸ਼ਾਇਦ ਬੰਦ ਵੀ ਹੋ ਗਿਆ ਇਹ ਪਰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਬਾਰਡਰ ਸਟੇਟ ਆ ਤੇ ਮੈਂ ਕਹਿੰਦਾ ਹੋਣਾ ਜੇ ਆਪਣਾ ਘਰ 10 ਦਿਨ ਲੈ ਛੱਡਣਾ ਪਵੇ ਬੰਦੇ ਨੂੰ ਪਤਾ ਲੱਗਦਾ ਕੀ ਕੀ ਦੀ ਆ ਤੇ ਜਿਨ੍ਹਾਂ ਨੂੰ ਫੇਰ ਘਰ ਛੱਡਣੇ ਪੈਂਦੇ ਆ ਬਾਰਡਰ ਤੋਂ ਫਸਲਾਂ ਪੱਕੀਆਂ ਪਕਾਈਆਂ ਰਹਿ ਗਈਆਂ ਉਹ ਕਈਆਂ ਦੀਆਂ ਬੁਜ਼ਾਰੀਆਂ ਨਹੀਂ ਗਾਬ ਨਹੀਂ ਹੋਈਆਂ ਕਰਕਾ ਸੋ ਦੁਆ ਸਰਕਾਰਾਂ ਨੂੰ ਤੇ ਖਾਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਪਰ ਅੰਤ ਜਿਹੜਾ ਇਹੋ ਜਿਹਾ ਰਵਈਆ ਕਿਉਂਕਿ ਇਹਦੀ ਗਾਜ ਪੰਜਾਬ ਤੇ ਜ਼ਿਆਦਾ ਦਿਖਦੀ ਆ ਇਹ ਨਹੀਂ ਹੋਣੀ ਚਾਹੀਦੀ। ਜਨਾਬ ਜੀ ਸਾਫਤਾ ਪ੍ਰਧਾਨ ਵੀ ਜਗੀਰਪੁਰ ਸਵੇਰ ਉਹਦੇ ਚਰਚੀਤਾ ਨੇ ਜਿਹੜਾ ਇੰਗੇਜੇਸ਼ਨ ਕੋਆਰਡੀਨੇਟਰ ਤੇ ਕਿੰது ਪਰੰਪਰਿਚਾ ਵੀ ਕੀ ਕਹਿਣਾ ਚਾਹੁੰਦੇ। ਦੇਖੋ ਬੇਨਤੀ ਇਹ ਆ ਮੈਂ ਹਰ ਇੱਕ ਬੰਦੇ ਦਾ ਕ੍ਰਿਟਿਕ ਦੇ ਤੌਰ ਤੇ ਕ੍ਰਿਟਿਕ ਨਹੀਂ ਮੈਂ। ਕ੍ਰਿਟਿਕ ਦੇ ਤੌਰ ਤੇ ਜੀ ਆਇਆਂ ਕਹਿਣਾ। ਜਿਹੜੀਆਂ ਗੱਲਾਂ ਪੇਪਰਾਂ 'ਚ ਲਾ ਰਹੇ ਇਥੇ ਮੇਰੇ ਕੋਲ ਆ ਜਾਣ। ਮੈਂ ਬੈਠ ਕੇ ਸਾਰਿਆਂ ਦੇ ਕੁਝ ਮੈਂ ਧਿਆਨ 'ਚ ਲਿਆਂਦੀਆਂ ਵੀ ਆ। ਦੇਖੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੌਰਾਨ ਕੋਵਿਡ ਤੋਂ ਬਾਅਦ ਬੜੀ ਵੱਡੀ ਲੰਬੀ ਮੰਜ਼ਲ ਤੈਅ ਕੀਤੀ ਆ। ਸਾਰੇ ਐਜੂਕੇਸ਼ਨ ਆਧਾਰੇ ਵੱਡੇ ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਫੇਲ ਹੋਈਆਂ। ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ। ਪਰ ਮੈਂ ਅੱਜ ਫਕਰ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰਬਰ ਹੋ ਗਿਆ। ਅੱਜ ਨੇਚੇ ਅਕੈਡਮੀ ਜਿਹੜੀ ਚੰਡੀਗੜ੍ਹ ਚੱਲ ਰਹੀ ਆ ਬੜੀ ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਨ ਸਿੰਘ ਪੰਨੋ ਡਾਕਟਰ ਕੇਰ ਸਿੰਘ ਉਹਨੂੰ ਮੰਨ ਲਓ ਸਾਰਾ ਰਿਕਰੂਟਮੈਂਟ ਕਰਦੇ ਆ ਉਹਦੇ ਚ ਸੋਮਨੀ ਕਮੇਟੀ ਦੀ 0% ਆ ਪਰ ਜਿਲੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ ਉਹਨੂੰ ਪਰਹੁਲਤ ਹੋਣ ਲਈ ਸਮਾਂ ਲੱਗਦਾ ਅੱਜ ਬਾਖੋਪੀ ਵਧੀਆ ਚੱਲ ਰਹੀ ਆ ਆ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜੈਦਾ ਗੁਰਚੰਦ ਸਿੰਘ ਟੋੜਾ ਇੰਸਟੀਚਿਊਟ ਚੱਲ ਰਹੀ ਬਹੁਤ ਜਦੀਸ਼ੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਇਓ ਤੇ ਬੱਚਿਆਂ ਨੂੰ ਪੁੱਛ ਲਿਓ ਬਈ ਇੱਥੇ ਐਜੂਕੇਸ਼ਨ ਕਿਵੇਂ ਦੀ ਆ ਜੇ ਕਹਿਣ ਬਈ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਕਿਸਾ ਨਾਂਬਾ ਦੇ ਸਕਦੇ ਆ ਦੂਸਰੀ ਗੱਲ ਕਈ 7ਵਾਂ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ ਕਿਉਂਕਿ ਅਸੀਂ ਇਕੱਲੇ ਨਹੀਂ ਪਰ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਨੇ ਏਡ ਦੀਆਂ ਪੋਸਟਾਂ ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ ਸਾਨੂੰ ਆਪ ਵੀ ਪਾਉਣੇ ਪੈਂਦੇ ਆ ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ ਕਿਉਂਕਿ ਸਰਕਾਰ ਦੇ ਮੈਂ ਲਾਉਣਾ ਵੀ ਸਰਕਾਰ ਦੀ ਹਰੇਕ ਪਾਲਸੀ ਫਿਰ ਐਜੂਕੇਸ਼ਨ ਫੇਲਿਆ ਮੈਂ ਗਵਰਨਮੈਂਟ ਕਾਲਜ ਹਿਸ਼ਾਰਪੁਰ ਚੱਲ ਜਾਂਦਾ ਸਾਰੀ ਦੇਖ ਲਓ ਕੋਈ ਉੱਤੇ ਕੰਟੈਕਟ ਤੇ ਸਾਰਾ ਕੋਈ ਪਰਮਨੈਂਟ ਹੈ ਹੀ ਨਹੀਂ ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ ਤੇ ਮੈਂ ਸਤਕਾਰ ਤੋਂ ਨਾ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸ਼੍ਰਮਣੀ ਕਮੇਟੀ ਦੀ ਸੇਵਾ ਕੀਤੀ ਹੈ ਸਾਰਾ ਕੁਝ ਤੁਹਾਡੇ ਹੁੰਦੇ ਵੀ ਹੋਇਆ ਆਪਾਂ ਇਹਨਾਂ ਨਾਲ ਨਹੀਂ ਦੀਏ ਧਾਮੀ ਦਾ ਮਾੜਾ ਹੋਦਾ ਤਾਂ ਲਾ ਦੇ ਉਹ ਜੀ ਹਿੰਦੂ ਚ ਕੋਈ ਗੱਲ ਨਹੀਂ ਸੰਸਥਾ ਨੂੰ ਆਪਾਂ ਪਾੜਨੇ ਦੀ ਦਸੀਏ ਅੱਜ ਸਿਰਫ ਇੱਕ ਸਾਡਾ ਪੋਲੀਟੈਕਨਿਕ ਕਾਲਜ ਬਾਬਾ ਬੰਦਾ ਸਿੰਘ ਬਹਾਦਰ ਉਹਦੇ ਵਿੱਚ ਦੁਕਾਨਾਂ ਪੈਂਦੀਆਂ ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ ਪਹਿਲੇ ਮਹੀਨੇ ਦੀ ਕਿਉਂਕਿ 15 ਲੱਖ ਪੇਮੈਂਟ ਉਹਨਾਂ ਦੀ ਮਕਬੰਥ ਲਈ ਆ ਉਹ ਭੇਜ ਦਿੱਤੀ ਕੱਲ 500 ਭੇਜ ਦਿੱਤੀ ਆ ਅੱਜ ਅਸੀਂ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾਂ ਵੀ ਪਾਇਆ ਉਹ ਵੀ ਅਸੀਂ ਕਰ ਦੇਣਾ ਬਾਕੀ ਸਾਰੀਆਂ ਗੁਰੂ ਗੁਰਗੁਰ ਗਾਂ ਸਾਹਿਬ ਜੁਨੀ ਰਾਸ ਦੀ ਬਿਲਕੁਲ ਅਹਲੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੈਰਾਂ ਤੇ ਚੱਲ ਰਹੀ ਹੈ। ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ। ਪਰ ਕਈ ਵਾਰੀ ਉਹ ਫੇ ਲੱਗਦਾ ਵੀ ਆਪਣੇ ਕੋਹਣਾ ਨੂੰ ਖਾਂ ਲਾ ਪੈਂਦੇ ਮੈਨੂੰ ਕੋਈ ਦੇਮੋਕਰੇਸੀ ਆ ਹਰਕ ਨੂੰ ਉਧਟਾ ਰਿਹਾ। ਪਰ ਮੈਨੂੰ ਥੋੜਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ ਤੇ ਭਈ ਜੇ ਕੋਈ ਕਹੇਗਾ ਕਨਫਿਊਜ਼ਨ ਮੇਰੇ ਨਾਲ ਕਰ ਲਓ ਸਕੱਤਰ ਸਾਡੇ ਬੈਠੇ ਸਾਰੇ ਐਜੂਕੇਸ਼ਨ ਦਾ ਸਕੱਤਰ ਬੈਠਾ ਆ ਐਜੈਕਟਿਵ ਸਾਰੇ ਬੈਠੇ ਆ। ਤੇ ਬੈਠ ਕੇ ਗੱਲ ਕਰ ਲਈ ਜਾਵੇ ਟੈਲੀਫੋਨ ਨਾਲ ਤੇ ਅੱਜ ਕੱਲ ਸਾਰਾ ਕੁਝ ਹੋ ਜਾਂਦਾ ਹੈ ਅਜ ਮੁਲਾਕਾਤ ਨ ਕਰਨ ਲੱਗੇ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ ਜਿੰਨਾਂ ਦਾ ਗੱਲੋਂ ਅਖੜੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ ਉਹ 400 ਕਰੋੜ ਦੀ ਕਰਜ਼ਾਈ ਹੋਈ ਫਰਦੀ ਹੈ এডੂਕੇਸ਼ਨ ਦੇ ਮਾਮਲੇ 'ਚ ਦੇਖੋ ਉਹਨਾਂ ਦੇ ਖਿਲਾਫ ਤਾਂ ਹਾਈ ਕੋਰਟ ਦਾ ਵੱਡਾ ਤਾਚਾ ਚੁੱਕਾ ਹਾਈ ਕੋਰਟ ਨੇ ਕਿਹਾ ਆ 215 ਕਰੋੜ ਦਾ ਉਹਦਾਂ ਹੀ ਸੀ ਤੇ ਮੈਂ ਕਿਉਂਕਿ ਕਿ ਮੇਰਾ ਸੁਭਾਅ ਹੀ ਆ ਮੈਂ ਕਿਸੇ ਨੂੰ ਨਿੰਦਦਾ ਨਹੀਂ ਨਾ ਮੈਂ ਕੋਈ ਬਾਲੇ ਕਦੇ ਕਹਤੇ ਅਲੀਗੇਸ਼ਨ ਵੀ ਲਾਉਣਾ ਮੈਂ ਕਹਿੰਦਾ ਆਪਣਾ ਆਚਾਰਨ ਸਾਫ਼ ਰੱਖੋ ਚਲੋ ਕਿਉਂਕਿ ਵੱਡੇ ਅਧਾਰੇ ਆਂ ਕਈ ਵਾਰੀ ਕੋ ਕਹਾਣੀਆਂ ਰਹਿ ਜਾਂਦੀਆਂ ਪਰ ਹਰਜਿੰਦਰ ਸਿੰਘ ਧਾਮੀ ਹਮੇਸ਼ਾ ਹੀ ਹੈਲਦੀ ਕ੍ਰਿਟਿਕ ਨੂੰ ਉਹਨੂੰ ਵੈਲਕਮ ਕਰਦਾ ਕਦੇ ਵੀ ਪਰਮੇਸ਼ਰ ਜਾਣੇ ਮੇਰਾ ਸੁੱਤੋ ਸੁਭਾਅ ਇਦਾਂ ਦਾ ਰਿਹਾ ਕ੍ਰਿਟਿਸਿਜ਼ਮ ਨਹੀਂ ਦੇਖੋ ਕ੍ਰਿਟਿਕ ਦਾ ਕੋਈ ਵੀ ਕ੍ਰਿਟਿਕ ਦਾ ਤੁਹਾਨੂੰ ਤਾਂ ਉਹ ਜਪਦਾ ਤੁਹਾਡੇ ਆਪ ਨੂੰ ਦੱਸਦਾ ਪਰ ਉਹਨੂੰ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਜੀਏ ਨਾ ਕਿ ਸਿਆਸੀ ਰੋਟੀਆਂ ਸੇਕੀਏ ਪਰ ਕਿਸਾਨ ਦਾ ਬਹੁਤ ਮਾਰੀ ਹੋਗੀ ਸਾਸਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਰਾਮਦਾਸ ਪਾਸ਼ਾ ਆਪ ਚਲਾ ਰਹੇ ਆ। ਆ ਪਿਛਲੇ ਦਿਨੀ ਹੁਣ ਆਫਤ ਆਈ ਆ। ਸਾਰੇ ਬਾਰਡਰ ਏਰੀਆ ਦੇ ਗੁਰਦੁਆਰਾ ਸਹਿਫਾਨਾ ਨੂੰ ਹਦਾਇਤ ਕੀਤੀ। ਭਈ ਕੋਈ ਆਵੇ ਬਿਦਾਉਟ ਕਾਸਟ ਐਂਡ ਕ੍ਰੀਡ ਸਾਰਿਆਂ ਨੂੰ ਰਹਿਣ ਬਸੇਰਾ ਦੇਣਾ ਤੇ ਲੰਗਰ ਪਾਣੀ ਚਕਾਉਣਾ। ਤੇ ਅਸੀਂ ਸਕੂਲਾਂ ਕਾਲਜਾਂ ਦੀ ਵੀ ਗੱਲਤਾ ਸੀ। ਭਈ ਭਾਈ ਜੇ ਕੋਈ ਸਕੂਲਾਂ ਕਾਲਜਾਂ ਦੇ ਵੀ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਂਦਾ ਰਹਿਣ ਨੂੰ ਉਹਨਾਂ ਨੂੰ ਪ੍ਰੋਪਰ ਉੱਥੇ ਰਹਿਗ ਦਿੱਤੀ ਜਾਣਾ। ਪੁਰਾਣੇ ਦੇ ਗਿਆਨੀ ਮੋਹਨ ਸਿੰਘ ਉਹਦੀ ਗੱਲ ਕੀਤੀ ਆ ਬੜੇ ਸਤਿਕਾਰਯੋਗ ਰਹੇ ਨੇ ਲੰਬਾ ਸਮਾਂ ਉਹਨਾਂ ਨੇ ਹੈਡ ਗ੍ਰੈਂਟੀ ਸੱਤਾਂ ਸਰੀਪਾ ਦੱਸਿਆ ਸੇਵਾ ਨਿਭਾਈ ਆ ਉਹਨੇ ਆਪਣੇ ਹੈਡ ਗ੍ਰੈਂਟੀ ਹੁੰਦੇ ਆ ਕਦੀ ਵੀ ਵਿਦੇਸ਼ੀ ਦੌਰਾ ਨਹੀਂ ਕੀਤਾ ਜਦੋਂ ਅਖੀਰ ਤੇ ਵੀ ਬੱਚਿਆਂ ਦੇ ਨਾਲ ਜਾਣ ਲੱਗਿਆ ਸੀ ਉਹ ਗੁਰੂਆਂ ਦਾ ਪਾਸ਼ਾ ਦਾ ਦਰ ਤੋਂ ਪਿਛੋੜਾ ਪਾਉਣ ਦੇ ਲਈ ਇੱਕ ਉਹਨਾਂ ਦੇ ਹੰਝੂ ਜਿਹੜੇ ਭਾਵਕ ਹੋ ਕੇ ਨਿਕਲ ਆਏ ਸੀ ਪਰ ਜਿਹੜੇ ਆਪਣੇ ਅੱਜ ਕੱਲ੍ਹ ਦੇ ਹੈਡ ਗ੍ਰੈਂਟੀ ਨੇ ਨਾਂ ਹੋ ਰਿਆ ਸਭ ਦਾ ਪਾੜ ਕਰਦੇ ਨੇ ਨਾਂ ਸੁਣਾਵੇਂ ਲੈਂਦੇ ਨੇ ਸਿਰਫ ਉਹਨਾਂ ਨੂੰ ਹੁਣ ਲੋਕ ਐਨਆਰਆਈ ਹੈਡ ਗ੍ਰੈਂਟੀ ਕਹਿਣ ਲੱਪੇ ਨੇ ਨਹੀਂ ਕਹਿਣਾ ਚਾਹਦੇ ਦੇਖੋ ਬੈਂਤੀ ਆ ਇਦਾਂ ਨਹੀਂ ਹੈਗਾ ਕਿਉਂਕਿ ਪ੍ਰਬੰਧ ਦਾ ਸਵਾਲ ਹੈ। ਗਿਆਨੀ ਮੋਹਨ ਸਿੰਘ ਹੁਣਾਂ ਨੂੰ ਨਮਸਕਾਰ ਆ। ਸਤਿਕਾਰ ਦੇ ਆ ਮੈਨੂੰ ਵੀ ਟੈਲੀਫੋਨ ਕਰ ਲੈਂਦੇ ਸੀ ਵਾਹੇ ਵਾਹੇ ਤੇ ਸੱਚਮੁੱਚ ਜਦੋਂ ਜਾਣਾ ਸੀ ਉਦੋਂ ਵੀ ਉਹਨਾਂ ਦੀ ਇਹ ਹਾਲਤ ਸੀ। ਫੇਰ ਮੈਂ ਜਾਣਾ ਨਹੀਂ। ਬਾਕੀ ਕਿਉਂਕਿ ਕਈ ਵਾਰੀ ਸਮੇਂ ਦੀ ਲੋੜ ਵੱਧ ਜਾਂਦੀ ਹੈ। ਗਿਆਨੀ ਮੋਹਨ ਸਿੰਘ ਹੁਣੇ ਲੰਬਾ ਆਰਸਾ ਕੀਤੀ ਬੇਟਾ ਬਾਅਦ ਚ ਕੈਨੇਡਾ ਗਿਆ। ਬਾਕੀਆਂ ਦੇ ਜਿੰਨੇ ਗ੍ਰਾਂਤੀ ਸਾਹਿਬਾਨ ਉਹਨਾਂ ਦੇ ਵੀ ਕਹਿ ਰਹੇ ਕਿ ਸਾਡੇ ਬਾਈ ਨੇ ਮਕਾਰ ਲਾਜ਼ਮਤ ਵੀ ਆਈ ਹੈ। ਪਰ ਜਿਹੜਾ ਹੈਗਾ ਤੁਸੀਂ ਕਹਿੰਦੇ ਸਾਡਾ ਪਹਿਲਾਂ ਪਾਰਸ ਦੀ ਚੜ੍ਹਦੀ ਕਲਾ ਲਈ ਉਸ ਕਾਲਪੁਰਖ ਬਾਏ ਅਪੀਲ ਵੀ ਇੱਕ ਕਰਨੀ ਚਾਹਨਾ ਇੱਕ ਪਾਵਲਕ ਅਪਰੀਨ ਲਈ ਮੀਟਿੰਗ ਵੀ ਕੀਤੀ ਜਾਊਗੀ ਤਾਂ ਕਿ ਭਾਈ ਰਾਜਵਾਨਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਪਿੰਡਾਂ ਨੇ ਵੀ ਦੇਵੇ ਛੋ ਥੋੜਾ ਜਿਹਾ ਮੈਂ ਉਹਦਾ BRIEF ਤੁਹਾਨੂੰ ਕਰਦੇ ਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਚਿੱਠੀ ਇਹ ਮੈਨੂੰ ਵਾਹਿ ਨੇ ਮੁਕਾਤਬ ਕੀਤੀ ਆ ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਆਪ ਜੀ ਨੂੰ ਇਹ ਪਤਾ ਹੀ ਆ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਖਦੇ ਮੌਜੂਦਾ ਹਾਕਮ ਰਾਨ ਹੁਕਮਰਾਨਾਂ ਵੱਲੋਂ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਬੋਰਡ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਤ ਅਪੀਲ ਤੇ ਫੈਸਲਾ ਲੈਣ ਤੋਂ ਅਨਕਾਰ ਕੀਤਾ ਜਾ ਰਿਹਾ ਹੈ 2020 ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਸੁਪਰੀਮ ਕੋਰਟ ਵਿੱਚ बार-बार ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਆਦੇਸ਼ ਜਾਰੀ ਕੀਤੇ ਗਏ ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤਾਂ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਹੁਕਮਾਂ ਨੂੰ ਲਾਗੂ ਕਰਵਾ ਸਕੇ ਜੇਕਰ ਦੇਖ ਦੀ ਸੁਪਰੀਮ ਕੋਰਟ ਦੀ ਕੋਈ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ ਕੇਂਦਰ ਅੱਗੇ ਬੇਵੱਸ ਹੋ ਜਾਵੇ ਫਿਰ ਇਨਸਾਫ ਲਈ ਕਿਹੜਾ ਰਾਹ ਬਚਦਾ ਹੈ ਮੈਨੂੰ ਨਜ਼ਰ ਨਹੀਂ ਆਉਂਦਾ ਦੂਸਰਾ ਉਹਨੇ ਭਾਈ ਰਾਜਵਾਨਾ ਸਾਹਿਬ ਨੇ ਇੱਕਾ ਜਿਹੜਾ ਪਹਿਲਗਾਮਾਂ ਪਿੱਛੇ ਜਿਹੜਾ ਵੱਡਾ ਐਪੀਸੋਡ ਹੋਇਆ ਉਹ ਤੇ ਦੁੱਖ ਦੀ ਵੀ ਅਝਾਰ ਕੀਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਤਫਦਾਈ ਘਟਨਾ ਵਾਪਰੀ ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਕਤਲੇ ਲੋਕਾਂ ਨੂੰ ਇਸ ਵਿੱਚ ਕਤਲਿਆ ਆਮ ਕਰ ਦਿੱਤਾ ਗਿਆ ਉਹ ਵੀ ਹਿੰਦੂ ਸਨ ਇਸ ਘਟਨਾ ਬਹੁਤ ਦਖਦਾਈ ਹੈ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਨਹੀਂ ਹੀ ਘੱਟ ਹੈ ਹਿੰਦੂ ਵੀ ਸਾਡੇ ਹੀ ਭਰਾ ਹਨ ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹੇ ਜਲਮ ਕਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਾਬਕ ਸਿਖਾਵਾਂਗੇ ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ ਪਹਿਚਾਨ ਦੇ ਕੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ ਧੀਆਂ ਭੈਣਾਂ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ ਤਿੰਨ ਦਿਨ નિર્ਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ-ਕੱਢ ਕੇ ਕਤਲੇਆਮ ਕਰਦੇ ਰਹੇ ਉਦੋਂ ਵੀ ਦੇਸ਼ ਦੀ ਕਿਸੇ ਪੁਲਿਸ ਨੇ ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਹੁਣ ਸਾਨੂੰ ਦੇਖਦੇ ਹੁਕਮਰਾਨਾਂ ਇਹ ਤਾਂ ਦੱਸ ਦਿਓ ਫਿਰ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਦੀ ਕਿਸ ਤੇ ਹਮਲਾ ਕਰਦੀ ਇਹ ਉਹਨਾਂ ਦੀ ਆਪਣੀ ਇਹ ਹੈਗੀ ਆ ਗਾਹਾਂ ਉਹ ਕਹਿੰਦੇ ਬਿਲਕਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਦੀਆਂ ਸਜ਼ਾਵਾਂ ਚਾ ਉਮਰਕਾਇਤ ਵਿੱਚੋਂ 4-4 ਸਾਲ ਪੂਰੀਆਂ ਹੋ ਜਾਂਦੀਆਂ ਹਨ ਬੁਲੰਦਕਾਰੀਆਂ ਨੂੰ ਸਮਾਜ ਸੇਵੀ ਕਹਿ ਕੇ ਹਰ ਚੋਣਾ ਤੋਂ ਪਹਿਲਾਂ ਪਰੋਲਾਂ ਦਿੱਤੀਆਂ ਜਾਂਦੀਆਂ ਹਨ ਦੇਖਦੇ ਹੁਕਮਰਾਨ ਇਨਸਾਫ ਲਈ ਦੋਰੇ ਮਾਪਦੰਡ ਅਪਣਾ ਰਹੇ ਹਨ ਜਦੋਂ ਵੀ ਧਰਮ ਪੁੱਛ ਕੇ ਪਹਿਚਾਨ ਦੇਖ ਕੇ ਕਤਲੇਆਮ ਹੁੰਦਾ ਹੈ ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਕਿਉਂ ਵਾਂਗ ਲੱਗਦੀਆਂ ਹਨ ਤੇ ਇਹ ਪੋਲੇ ਪਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਵੋਟਾਂ ਦਾ ਤਰੁਪੀਕਰਨ ਵਿੱਚ ਕੰਮਜਾਬ ਹੋ ਜਾਂਦੇ ਹਨ ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਾਰੀਖ ਤੈਅ ਕਰ ਦਿੱਤੀ ਗਈ ਸੀ ਉਸ ਸਮੇਂ ਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਾਉਣ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ ਜਿਸ ਨੂੰ ਰਾਸ਼ਟਰਪਤੀ ਜੀ ਨੇ ਸਹਿਕਾਰ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮਰਤਾਲੇ ਕੋਲ ਹੀ ਵਿਚਾਰ ਅਧੀਨ ਪਈ ਹੈ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਜਿਸ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸੇ ਕਮੇਟੀ ਨੂੰ ਮਿਲਣ ਲਈ ਸਮਾਂ ਹੀ ਨਹੀਂ ਦਿੱਤਾ ਗਿਆ ਇਹ ਸਾਡੀਆਂ ਸੰਸਥਾਵਾਂ ਅਤੇ ਸ਼੍ਰੀ ਕਲਤਕ ਸਾਬ ਜੀ ਦਾ ਅਪਮਾਨ ਹੈ ਇਹਨਾਂ ਸ਼ਾਹੀ ਹਕਮਰਾਨਾਂ ਨੇ ਸਾਡੀਆਂ ਸਰਵਉੱਚ ਧਾਰਮਿਕ ਸਖਸ਼ੀਤਾ ਨੂੰ ਜੈਟ ਪਲਾਸ ਰੱਖਿਆ ਤੇ ਵਿਦੇਸ਼ੀ ਦੌਰਿਆਂ ਦੇ ਲਾਹਜ਼ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ ਇਹਨਾਂ ਦੀਆਂ ਸ਼ਰਤਾਂ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ ਮੇਰੀ ਜ਼ਿੰਦਗੀ